ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਐਨ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਆਪਾਂ ਮਤਲਬ ਕਿ ਗਰਮੀ ਦੇ ਵਿੱਚ ਜਦੋਂ ਬੈੱਡ ਤੇ ਚਾਦਰ ਵਿਛਾਉਂਦੇ ਆ ਤੇ ਬੱਚਿਆਂ ਨੂੰ ਜਦੋਂ ਛੁੱਟੀਆਂ ਹੁੰਦੀਆਂ ਨੇ ਗਰਮੀ 'ਚ, ਤੇ ਘਰ ਵਿੱਚ ਜਦੋਂ ਉਹ ਬੈੱਡ ਤੇ ਬਹਿੰਦੇ ਨੇ, ਚਾਦਰ ਇਕੱਠੀ ਬਹੁਤ ਜ਼ਿਆਦਾ ਕਰ ਦਿੰਦੇ ਨੇ ਤੇ ਆਪਾਂ ਨੂੰ ਪਲੇ ਪਲੇ ਚਾਦਰ ਵਿਛਾਉਣੀ ਪੈਂਦੀ ਹੈ। ਤੇ ਜੇ ਆਪਾਂ ਚਾਦਰ ਨਾ ਵਿਛਾਈਏ ਫਿਰ ਘਰ ਵੀ ਵਧੀਆ ਨਹੀਂ ਲੱਗਦਾ ਹੈਗਾ, ਬੈੱਡ ਵੀ ਨਹੀਂ ਵਧੀਆ ਲੱਗਦੇ ਤੇ ਕੋਈ ਆਇਆ ਗਿਆ ਹੁੰਦਾ ਹਨਾ। ਤੇ ਆਪਾਂ ਉਹਦਾ ਤੁਹਾਨੂੰ ਚਾਰ ਤਰੀਕੇ ਦੱਸਦੇ ਆ ਬੈੱਡ ਦੀ ਚਾਦਰ ਵਿਛਾਉਣ ਦੇ, ਕਿਹੜੇ ਕਿਹੜੇ ਤਰੀਕੇ ਨੇ। ਤੇ ਚਲੋ ਜੀ, ਚੱਲਦੇ ਆਪਾਂ ਬੈੱਡ ਕਨੀ। ਲਓ ਜੀ, ਇੱਧਰ ਆਪਣੇ ਜਿਵੇਂ ਬੈੱਡ ਦੀ ਬੈੱਡ ਸ਼ੀਟ ਆਪਣੀ ਵਿਛੀ ਹੋਈ ਹੈ ਜੀ। ਇਹ ਸਭ ਤੋਂ ਪਹਿਲਾਂ ਤੁਹਾਨੂੰ ਤਰੀਕਾ ਇਹ ਦੱਸਦੇ ਹਾਂ ਵੀ ਇਹ ਬੈੱਡ ਸ਼ੀਟ ਦੇਖੋ ਬਿਲਕੁਲ ਇਕੱਠੀ ਨਹੀਂ ਹੁੰਦੀ ਹੈਗੀ। ਇਹ ਤੇ ਬੱਚੇ ਖੇਡ ਕੇ ਵੀ ਹਟੇ ਨੇ, ਮਤਲਬ ਕਿ ਬੈਠੇ ਸੀ ਤੇ ਬਿਲਕੁਲ ਇਕੱਠੀ ਨਹੀਂ ਹੋਈ। ਦੇਖੋ, ਇਹ ਪਹਿਲਾ ਤਰੀਕਾ ਆਪਣਾ ਇਹ ਹੈ ਜੀ। ਦੇਖੋ, ਜਿਵੇਂ ਹੁਣ ਆਪਣੀ ਇਹ ਬੈੱਡ ਸ਼ੀਟ ਹੈ ਜੀ, ਇਹ ਬੈੱਡ ਸ਼ੀਟ ਦੇ ਜਿਹੜੇ ਕੋਨਿਆਂ ਤੇ ਨੇ ਆਪਾਂ ਚਾਰੇ ਪਾਸੇ ਗੱਠਾਂ ਦੇ ਦੇਣੀਆਂ ਨੇ ਇਦਾਂ ਇਦਾਂ। ਗੱਠਾਂ ਦੇ ਕੇ ਜੀ, ਇਹ ਆਪਾਂ ਜਿਹੜੀ ਬੈੱਡ ਸ਼ੀਟ ਹੈ ਫਿਰ ਗੱਠਾਂ ਦੇ ਕੇ ਇਦਾਂ ਜਿਹੜੀ ਗੱਠ ਹੈ ਇਹਨੂੰ ਆਪਾਂ ਇਦਾਂ ਨੀਚੇ ਦੱਬ ਦੇਵਾਂਗੇ ਤੇ ਜਿਹੜੀ ਆਪਣੀ ਇਹ ਵਾਲੀ ਇੱਧਰ ਵਾਲੀ ਹਿੱਸੇ ਵਾਲੀ ਚਾਦਰ ਨੂੰ ਗੱਦੇ ਨੀਚੇ ਇਦਾਂ ਦੱਬ ਦੇਵਾਂਗੇ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਆਪਣੀ ਚਾਦਰ ਹੈ ਬਿਲਕੁਲ ਇਕੱਠੀ ਨਹੀਂ ਹੋਣੀ ਹੈਗੀ, ਨਾਲ ਵਿਛੀ ਹੋਈ ਵੀ ਵਧੀਆ ਲੱਗਦੀ ਆ ਤੇ ਭੋਰਾ ਇਕੱਠੀ ਨਹੀਂ ਹੋਣੀ ਹੈਗੀ ਤੇ ਆਪਾਂ ਮਤਲਬ ਕਿ ਜਿਵੇਂ ਮਰਜ਼ੀ ਇਹ ਤੇ ਬੈਠੇ ਉੱਠੀਏ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਤਰੀਕਾ ਇਹ ਹੈ ਜੀ। ਦੂਜਾ ਤਰੀਕਾ ਆਪਾਂ ਤੁਹਾਨੂੰ ਦੱਸਦੇ, ਦੂਜਾ ਤਰੀਕਾ ਕਿਹੜਾ ਹੈ ਜੀ? ਦੂਜਾ ਤਰੀਕਾ ਵੀ ਤੁਹਾਨੂੰ ਦੱਸਦੇ ਆ ਜੀ। ਇਹ ਜਿਵੇਂ ਹੁਣ ਦੁਬਾਰਾ ਆਪਾਂ ਜਿਹੜੀ ਇਹ ਬੈੱਡ ਸ਼ੀਟ ਦੀ ਗੱਠ ਇਹਨੂੰ ਆਪਾਂ ਖੋਲ ਲੈਂਦੇ ਆ, ਠੀਕ ਹੈ ਜੀ। ਚਾਦਰ ਦੀ ਗੱਠ ਨੂੰ ਇਹਨੂੰ ਆਪਾਂ ਚੰਗੀ ਤਰ੍ਹਾਂ ਐ ਖੋਲ ਲਈ ਹੈ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜੀ ਇਹ ਬੈੱਡ ਸ਼ੀਟ ਆ ਇਹਨੂੰ ਇਦਾਂ ਕਰਕੇ ਜੀ, ਠੀਕ ਹੈ ਜੀ, ਪਹਿਲਾਂ ਇਦਾਂ ਬਿਲਕੁਲ ਤਹਿ ਲਗਾ ਲੈਣੀ ਹੈ ਇਹਦੀ ਤੇ ਇਧਰੋਂ ਪਹਿਲਾਂ ਇਦਾਂ ਮੋੜ ਲੈਣੀ ਹੈ ਨੀਚੋਂ, ਠੀਕ ਹੈ ਜੀ। ਇਦਾਂ ਨੀਚੋਂ ਮੋੜ ਕੇ ਤੇ ਜਿਹੜੀ ਆਹ ਵਾਲੀ ਚੀਜ਼ ਹੈ ਇੱਥੋਂ ਇਦਾਂ ਫੋਲਡ ਕਰਕੇ ਜੀ, ਫਿਰ ਇਹਨੂੰ ਇਹਦੇ ਨੀਚੇ ਇਦਾਂ ਫੋਲਡ ਕਰ ਲੈਣੀ ਹੈ। ਇਦਾਂ ਫੋਲਡ ਕਰਕੇ ਲਓ ਜੀ, ਇਦਾਂ ਆਪਾਂ ਚਾਰੇ ਖੁੰਝੇ ਦੱਬ ਦਵਾਂਗੇ, ਠੀਕ ਹੈ ਜੀ। ਦੂਜਾ ਤਰੀਕਾ ਆਪਣਾ ਇਹ ਆ। ਤੀਜਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ, ਤੀਜਾ ਤਰੀਕਾ ਕੀ ਹੈ ਜੀ। ਲਓ ਜੀ, ਇਹ ਆਪਣੀ ਹੋ ਗਈ ਚਾਦਰ। ਚੂੜੀ ਫੜਾਈ ਪੁੱਤ, ਬੰਦ ਕਰੀ।
ਚੱਲ।
ਲਓ ਜੀ, ਤੀਜਾ ਤਰੀਕਾ ਆਪਣਾ ਇਹ ਹੈ ਜੀ। ਦੇਖੋ ਜਿਵੇਂ ਆ ਬੈੱਡ ਸ਼ੀਟ ਹੋ ਗਈ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹਦੇ ਇੱਥੇ ਜਿਹੜੀ ਆਪਣੀ ਇਹ ਦੋ ਚੂੜੀਆਂ ਲਈਆਂ ਨੇ ਆਪਾਂ ਨੇ, ਠੀਕ ਹੈ ਜੀ, ਇਹ ਦੋ ਚੂੜੀਆਂ ਨੇ। ਹੁਣ ਆਪਾਂ ਨੇ ਕੀ ਕਰਨੀ, ਇਹ ਵਾਲੀ ਚੂੜੀ ਇੱਥੇ ਆਪਾਂ ਕੋਨੇ ਦੇ ਉੱਤੇ ਇਦਾਂ ਰੱਖ ਲਵਾਂਗੇ, ਬਿਲਕੁਲ ਕੋਨੇ ਤੇ ਰੱਖਣੀ ਆ, ਠੀਕ ਹੈ ਜੀ। ਇਦਾਂ ਕਰਕੇ ਕੋਨੇ ਤੇ ਰੱਖ ਕੇ ਜੀ, ਇਹਦੇ ਉੱਤੇ ਹੁਣ ਆਪਾਂ ਕੋਈ ਤੁਹਾਡੇ ਲਵੇ ਰਬੜ ਵਗੈਰਾ ਪਈ ਹੋਊਗੀ ਜਾਂ ਫਿਰ ਕੋਈ ਗੁੱਤ ਬਟਨ ਵਗੈਰਾ ਪਿਆ ਹੋਊਗਾ, ਉਦਾਂ ਇਹਦੇ ਉੱਤੇ ਚਾੜ ਕੇ ਜੀ, ਠੀਕ ਹੈ ਜੀ। ਫਿਰ ਇਹਨੂੰ ਇਦਾਂ ਚਾੜ ਕੇ ਦੋ ਬਟੇ ਦੇਣੇ ਨੇ, ਦੋ ਦੇ ਲਓ, ਜੇ ਇੱਕ ਦੇਣਾ ਤਾਂ ਇੱਕ ਦੇ ਲਓ, ਠੀਕ ਹੈ ਜੀ। ਇਦਾਂ ਚਾੜ ਕੇ ਫਿਰ ਇਦਾਂ ਐ ਕਰਕੇ ਆਪਾਂ ਨੇ ਨੀਚੇ ਫੋਲਡ ਕਰ ਲੈਣੀ ਆ।
ਦੇਖੋ ਜੀ, ਕਿੰਨੀ ਸੋਹਣੀ ਸ਼ੇਪ ਆਈ ਹੈ ਆਪਣੀ ਬੈੱਡ ਸ਼ੀਟ ਦੀ। ਦੇਖੋ ਕਿੰਨੀ ਵਧੀਆ ਲੱਗਦੀ ਹੈ, ਨਾਲ ਤਾਂ ਇਹ ਡਿਜ਼ਾਈਨ ਬਣ ਗਿਆ, ਠੀਕ ਹੈ ਜੀ, ਨਾਲੇ ਇਹ ਵਿਛਾਈ ਹੋਈ ਵਧੀਆ ਲੱਗਦੀ ਹੈ ਤੇ ਬਿਲਕੁਲ ਇਹ ਇਕੱਠੀ ਨਹੀਂ ਹੋਣੀ ਹੈਗੀ। ਜੇ ਤੁਸੀਂ ਦੂਜਾ ਵਟਾ ਦੇ ਦੋਗੇ, ਇਹਦੇ ਨਾਲ ਆਪਣੀ ਇਹ ਜਿਹੜੀ ਬੈੱਡ ਸ਼ੀਟ ਹੈ ਮਤਲਬ ਕਿ ਬਿਲਕੁਲ ਨਹੀਂ ਖਿਸਕਣੀ ਹੈਗੀ ਤੇ ਮਤਲਬ ਕਿ ਇੰਨੀ ਵਧੀਆ ਲੱਗੂਗੀ ਤੇ ਜਿਵੇਂ ਮਰਜ਼ੀ ਇਹਦੇ ਬੱਚੇ ਲੜਨ, ਜਿਵੇਂ ਮਰਜ਼ੀ ਖੇਡਣ ਬੈੱਡ ਸ਼ੀਟ ਤੇ, ਇਹ ਇਕੱਠੀ ਨਹੀਂ ਹੋਣੀ ਹੈਗੀ ਆਪਣੀ। ਦੇਖੋ ਜੀ, ਇਦਾਂ ਕਰਕੇ ਆਪਾਂ ਦੋਹੇ ਪਾਸੇ ਚੂੜੀ ਚਾੜ ਕੇ ਇਹ ਤਰੀਕਾ ਅਪਣਾਵਾਂਗੇ। ਇਹ ਹੋ ਗਿਆ ਜੀ ਆਪਣਾ ਤੀਜਾ ਤਰੀਕਾ। ਤੇ ਚੌਥਾ ਤਰੀਕਾ ਤੁਹਾਨੂੰ ਦੱਸਦੇ ਹਾਂ ਜੀ। ਚੌਥਾ ਤਰੀਕਾ ਆਪਣਾ ਕੀ ਹੈ ਜੀ? ਆਪਾਂ ਨੇ ਇਧਰ ਨਾ ਬੈੱਡ ਤੋਂ ਮਤਲਬ ਕਿ ਬੈੱਡ ਸ਼ੀਟ ਦਾ ਆਪਾਂ ਖੁੰਝਾ ਕੱਢ ਲਿਆ, ਠੀਕ ਹੈ ਜੀ। ਇਹਦੇ ਉੱਤੇ ਆਪਾਂ ਹੁਣ ਇੱਕ ਗੁੱਤ ਵਟਣ ਦੀ ਗੱਠ ਦਵਾਂਗੇ। ਇਦਾਂ ਕਰਕੇ ਗੁੱਤ ਵਟਣ ਦੇ ਕਈ ਗੇੜੇ ਦੇ ਦੇਣੇ ਨੇ, ਰਬੜ ਬੈਂਡ ਕਹਿ ਲਓ ਚਾਹੇ ਗੁੱਤ ਵਟਣ, ਠੀਕ ਹੈ ਜੀ। ਇਦਾਂ ਗੇੜੇ ਦੇ ਕੇ ਇਹਨੂੰ ਇਦਾਂ ਇਦਾਂ ਕਰਕੇ ਜੀ, ਜਿਹੜਾ ਖੁੰਝਾ ਇਦਾਂ ਕਰਕੇ ਆਪਾਂ ਬੈੱਡ ਸ਼ੀਟ ਦੀ ਜਿਹੜੀ ਚਾਦਰ ਹੈ ਨੁੱਕਰ ਤੋਂ ਇਦਾਂ ਨੀਚੇ ਦੱਬ ਦਵਾਂਗੇ ਤੇ ਆਪਣੀ ਜਿਹੜੀ ਇਹ ਚਾਦਰ ਹੈ ਬਿਲਕੁਲ ਹੀ ਇਕੱਠੀ ਨਹੀਂ ਹੋਣੀ ਹੈਗੀ ਤੇ ਜਿੱਦਾਂ ਮਰਜ਼ੀ ਇਹਦੇ ਬੱਚੇ ਬੈਠਣ, ਜਿੱਦਾਂ ਮਰਜ਼ੀ ਖੇਡਣ ਤੇ ਚਾਦਰ ਵਿਛੀ ਵੀ ਵਧੀਆ ਲੱਗੂਗੀ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੇ ਅੱਜ ਚਾਰ ਤਰੀਕੇ ਗਰਮੀ ਵਿੱਚ ਆਪਾਂ ਬੈੱਡ ਸ਼ੀਟ ਨੂੰ ਕਿੱਦਾਂ ਵਿਛਾਈਏ ਤਾਂ ਜੋ ਇਕੱਠੀ ਨਾ ਹੋਵੇ। ਜੇਕਰ ਤੁਹਾਨੂੰ ਇਹ ਮੇਰੇ ਤਰੀਕੇ ਵਧੀਆ ਲੱਗੇ ਹੋਣਗੇ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਿਆ ਕਰੋ। ਤੇ ਇੱਕ ਆਪਾਂ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਦੋਂ ਤੁਸੀਂ ਮਤਲਬ ਕਿ ਕਮੈਂਟ ਕਰਦੇ ਹੋ, ਕਮੈਂਟਾਂ ਦੇ ਵਿੱਚ ਇਦਾਂ ਵੀ ਲਿਖਿਆ ਕਰੋ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਜਾਂ ਕਿਹੜੇ ਪਿੰਡ ਤੋਂ, ਉਹ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲਿਆ ਕਰਾਂਗੇ। ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਜੀ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।